Sonam Wangchuk ਚਰਵਾਹਿਆਂ ਤੇ ਚਰਾਂਦਾਂ ਦੀ ਧਰਤੀ ਲਦਾਖ ਦਾ ਨਾਇਕ ਹੈ ਤੇ ਨਾਇਕ ਕਦੇ ਵੀ ਸੱਤਾ ਨੂੰ ਰਾਸ ਨਹੀਂ ਆਉਂਦੇ। ਸੱਤਾ ਨੂੰ ਤਾਂ ਜੀ ਹਜ਼ੂਰੀਏ ਚਾਹੀਦੇ ਹੁੰਦੇ ਨੇ, ਪਰ ਜਦ ਤੋਂ ਜੰਮੂ ਕਸ਼ਮੀਰ ਨੂੰ ਤੋੜ ਕੇ ਲਦਾਖ ਨੂੰ ਯੂਨੀਅਨ ਟੈਰੀਟਰੀ ਬਣਾਇਆ ਗਿਆ ਹੈ, ਉਦੋਂ ਤੋਂ ਸੱਤਾ ਨੇ ਸਾਜ਼ਿਸ਼ ਦੇ ਨਾਲ ਕਾਰਪੋਰੇਟ ਲਈ ਇਸ ਖਿੱਤੇ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। 5G ਵਰਗੇ ਜਿਹੜਾ ਟੈਕਨੀਕਲ ਫਾਈਬਰ ਤੋਂ ਬਗੈਰ ਉਹਨਾਂ ਨੇ ਸਾਰੀ ਵਾਦੀ ਵਿੱਚ ਇੰਟਰਨੈਟ ਚਾਲੂ ਕਰਵਾਇਆ ਆਪਣੇ ਯਤਨਾਂ ਨਾਲ ਤੇ ਆਪਣੀਆਂ ਵਿਗਿਆਨਕ ਕਾਢਾਂ ਨਾਲ। ਇਸ ਸਾਰੇ ਪ੍ਰਸੰਗ ਵਿੱਚੋਂ ਲਦਾਖੀ ਲੋਕ ਸੜਕਾਂ ਤੇ ਆਏ ਤੇ ਮੰਗ ਕੀਤੀ, ਸਾਨੂੰ ਲੰਗੜੀ ਸੱਤਾ ਮਨਜ਼ੂਰ ਨਹੀਂ, ਸਾਨੂੰ ਯੂਟੀ ਤੋਂ ਮੁਕੰਮਲ ਰਾਜ ਦਾ ਦਰਜਾ ਦਿਓ, ਸਾਡੀ ਧਰਤੀ ਨੂੰ ਅਸਾਮ, ਮੇਘਾਲਿਆ, ਤ੍ਰਿਪੁਰਾ ਤੇ ਮਿਜ਼ੋਰਮ ਵਰਗੇ ਰਾਜਾਂ ਦੀ ਤਰ੍ਹਾਂ ਸੰਵਿਧਾਨ ਦੀ ਛੇਵੀਂ ਸੂਚੀ ਵਿੱਚ ਸ਼ਾਮਲ ਕਰੋ। Punjab 24x7 TV ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਅਸੀਂ ਡਾਕਟਰ ਕੁਲਦੀਪ ਸਿੰਘ ਦੀਪ ਹੋਰਾਂ ਦਾ ਲਿਖਿਆ ਹੋਇਆ ਮਿਡਲ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਹੇ ਹਾਂ, ਜੋ ਇਸ ਵੇਲੇ ਭਾਰਤ ਵਿੱਚ ਸਭ ਤੋਂ ਵੱਧ ਚਰਚਾ 'ਚ ਚੱਲ ਰਹੀ ਗੱਲ ਹੈ। ਜਿਹੜਾ ਮਿਡਲ ਹੈ ਉਹਦਾ ਸਿਰਲੇਖ ਹੈ ਚਰਵਾਹਿਆਂ ਦੀ ਧਰਤੀ ਦਾ ਨਾਇਕ ਸੋਨਮ ਵਾਂਗਚੁਕ ਸੱਤਾ ਦੀਆਂ ਅੱਖਾਂ ਵਿੱਚ ਰੜਕਦਾ ਸੀ। ਕੁਲਦੀਪ ਸਿੰਘ ਦੀਪ ਲਿਖਦੇ ਨੇ ਕਿ ਇਟਲੀ ਦੇ ਮਹਾਨ ਦਾਰਸ਼ਨਿਕ ਉਬਰਟੋ ਈਕੋ ਆਪਣੇ ਇੱਕ ਲੇਖ you are fascism ਦੇ ਹਵਾਲੇ ਨਾਲ ਕਹਿੰਦਾ ਹੈ ਕਿ ਫਾਸ਼ੀਵਾਦ ਦੇ ਦੌਰਾਨ ਅਸਹਿਮਤੀ ਦਾ ਅਪਰਾਧੀਕਰਨ ਕਰ ਦਿੱਤਾ ਜਾਂਦਾ ਹੈ। ਅਸਹਿਮਤੀ ਆਮ ਵਰਤਾਰਾ ਨਹੀਂ ਰਹਿੰਦੀ, ਬਲਕਿ ਇਸ ਨੂੰ ਸੱਤਾ ਦੇ ਖਿਲਾਫ ਬਗਾਵਤ ਦੇ ਤੌਰ ਤੇ ਮੰਨ ਲਿਆ ਜਾਂਦਾ ਹੈ। ਇਹ ਸਿੱਧੇ ਤੌਰ ਤੇ ਦਰਸ਼ਨ ਦੀ ਜਾਂ ਫਿਲਾਸਫੀ ਦੀ ਮੌਤ ਹੈ, ਕਿਉਂਕਿ ਦਰਸ਼ਨ ਦਾ ਤਾਂ ਆਧਾਰ ਹੀ ਸਥਾਪਤੀ ਨਾਲ ਅਸਹਿਮਤੀ ਹੁੰਦਾ ਹੈ। ਭਾਰਤ ਵਿੱਚ ਵੀ ਇੰਝ ਹੀ ਵਾਪਰ ਰਿਹਾ ਹੈ ਅਤੇ ਇਸ ਦੀ ਤਾਜ਼ਾ ਉਦਾਹਰਨ ਸੋਨਮ ਵਾਂਗਚੁਕ ਹੈ। ਸੋਨਮ ਵਾਂਗਚੁਕ ਚਰਵਾਹਿਆਂ ਤੇ ਚਰਾਂਦਾਂ ਦੀ ਧਰਤੀ ਲਦਾਖ ਦਾ ਨਾਇਕ ਹੈ ਤੇ ਨਾਇਕ ਕਦੇ ਵੀ ਸੱਤਾ ਨੂੰ ਰਾਸ ਨਹੀਂ ਆਉਂਦੇ। ਸੱਤਾ ਨੂੰ ਤਾਂ ਜੀ ਹਜ਼ੂਰੀਏ ਚਾਹੀਦੇ ਹੁੰਦੇ ਨੇ, ਜੋ ਭੇਡਾਂ ਵਾਂਗ ਸਿਰ ਸੁੱਟ ਕੇ ਉਸ ਦੇ ਮਗਰ ਮਗਰ ਚੱਲਣ, ਉਸ ਦੀ ਥਾਂ ਹਾਂ ਵਿੱਚ ਹਾਂ ਮਿਲਾਉਣ, ਪਰ ਕਦੇ ਵੀ ਕੁਸਕਣ ਨਾ।
ਲਦਾਖ ਬੋਧੀ ਚਰਵਾਹਿਆਂ ਦੀ ਧਰਤੀ ਹੈ ਤੇ ਦੂਰ ਦੂਰ ਤੱਕ ਚਰਾਂਦਾਂ ਨੇ, ਜਿੱਥੇ ਪਸ਼ਮੀਨਾ, ਬੱਕਰੀਆਂ, ਯਾਕ ਤੇ ਭੇਡਾਂ ਚਰਦੀਆਂ ਨੇ। ਇਹ ਚਰਵਾਹੇ ਇਹਨਾਂ ਪਸ਼ੂਆਂ ਦੀ ਫਰ ਵੇਚਦੇ ਨੇ, ਇਹਨਾਂ ਦਾ ਦੁੱਧ ਪੀਂਦੇ ਨੇ, ਇਹਨਾਂ ਦੀ ਸਵਾਰੀ ਕਰਦੇ ਨੇ ਅਤੇ ਆਪਣੀ ਧਰਤੀ ਤੇ ਆਪਣੀ ਮਸਤੀ ਵਿੱਚ ਜਿਉਂਦੇ ਨੇ। ਇਹ ਚਰਾਂਦਾਂ ਇਹਨਾਂ ਦੀਆਂ ਜੀਵਨ ਰੇਖਾਵਾਂ ਹਨ, ਜਿੱਥੋਂ ਇਹਨਾਂ ਦਾ ਇਤਿਹਾਸ ਪੈਦਾ ਹੁੰਦਾ ਹੈ, ਸੱਭਿਆਚਾਰ ਵਿਕਸਿਤ ਹੁੰਦਾ ਹੈ, ਅਰਥਚਾਰਾ ਮਜ਼ਬੂਤ ਹੁੰਦਾ ਹੈ ਤੇ ਇਹਨਾਂ ਦੀ ਪਛਾਣ ਬਣਦੀ ਹੈ। ਪਰ ਜਦ ਤੋਂ ਜੰਮੂ ਕਸ਼ਮੀਰ ਨੂੰ ਤੋੜ ਕੇ ਲਦਾਖ ਨੂੰ ਯੂਨੀਅਨ ਟੈਰੀਟਰੀ ਬਣਾਇਆ ਗਿਆ ਹੈ, ਉਦੋਂ ਤੋਂ ਸੱਤਾ ਨੇ ਸਾਜ਼ਿਸ਼ ਦੇ ਨਾਲ ਕਾਰਪੋਰੇਟ ਲਈ ਇਸ ਖਿੱਤੇ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਇੱਥੋਂ ਦੀ ਸਭ ਤੋਂ ਵੱਡੀ ਚਰਾਂਦ ਚਾਂਗ ਥਾਂਗ ਚਰਾਂਦ ਵਿੱਚ 20,000 ਏਕੜ ਥਾਂ ਦੇ ਉੱਤੇ ਸੋਲਰ ਪ੍ਰੋਜੈਕਟ ਲਾ ਕੇ ਇਹਨੂੰ ਉਜਾੜ ਦਿੱਤਾ ਜਾ ਰਿਹਾ ਹੈ। ਇੱਕ ਹੋਰ ਜ਼ਰੂਰੀ ਗੱਲ, ਇਹਨਾਂ ਚਰਾਗਾਹਾਂ ਦੇ ਹੇਠਾਂ ਲੀਥੀਅਮ ਵਰਗੇ ਖਣਿਜ ਪਦਾਰਥ ਹੋਣ ਦਾ ਅੰਦਾਜ਼ਾ ਹੈ। ਜਿਸ ਤਰ੍ਹਾਂ ਮੈਦਾਨੀ ਇਲਾਕਿਆਂ ਤੇ ਕਬਜ਼ਾ ਕਰਨ ਲਈ ਸੰਸਦ ਵਿੱਚ 3 ਖੇਤੀ ਕਾਨੂੰਨ ਲਿਆਂਦੇ ਸਨ, ਬਿਲਕੁਲ ਉਸੇ ਤਰ੍ਹਾਂ ਹੀ 2023 ਵਿੱਚ ਸੰਸਦ ਵਿੱਚ ਇੱਕ ਕਾਨੂੰਨ MMDR amendment 2023 ਪਾਸ ਕਰਕੇ ਲੀਥੀਅਮ, ਟਾਈਟੇਨੀਅਮ ਅਤੇ ਜਿਰਕੋਨੀਅਮ ਵਰਗੇ ਖਣਿਜਾਂ ਨੂੰ ਐਟੋਮਿਕ ਮਟੀਰੀਅਲ ਦੇ ਵਰਗ ਚੋਂ ਬਾਹਰ ਕੱਢ ਕੇ ਕਾਰਪੋਰੇਟ ਦੀ ਲੁੱਟ ਲਈ ਰਾਹ ਪੱਧਰਾ ਕਰ ਦਿੱਤਾ ਗਿਆ ਹੈ। ਭਵਿੱਖ ਵਿੱਚ ਕੀ ਹੋਣ ਵਾਲੀਆਂ ਸੰਭਾਵਨਾਵਾਂ ਨੇ? ਪਹਿਲੀ ਗੱਲ, ਚਰਾਂਦਾਂ ਸੁੰਗੜ ਜਾਣਗੀਆਂ ਜਾਂ ਖਤਮ ਹੋ ਜਾਣਗੀਆਂ, ਪਸ਼ਮੀਨਾ ਬੱਕਰੀਆਂ ਭੁੱਖੀਆਂ ਮਰਨ ਲੱਗਣਗੀਆਂ, ਚਰਵਾਹਿਆਂ ਦੀ ਰੋਜ਼ੀ ਰੋਟੀ ਦੇ ਵਸੀਲੇ ਕਾਰਪੋਰੇਟ ਦੇ ਢਿੱਡ ਵਿੱਚ ਪੈ ਜਾਣਗੇ, ਲੀਥੀਅਮ ਵਰਗੇ ਤੱਤਾਂ ਦੇ ਵਪਾਰ ਲਈ ਖੁਦਾਈ ਸ਼ੁਰੂ ਹੋ ਜਾਏਗੀ, ਚਰਾਂਦਾਂ ਉੱਜੜ ਜਾਣਗੀਆਂ ਅਤੇ ਲਦਾਖ ਦਾ ਸਾਰਾ ਈਕੋਸਿਸਟਮ ਤਬਾਹ ਹੋ ਜਾਏਗਾ। ਗਲੇਸ਼ੀਅਰ ਤੇ ਝੀਲਾਂ ਤਬਾਹ ਹੋਣ ਵਾਲੇ ਪਾਸੇ ਤੁਰ ਪੈਣਗੀਆਂ, ਜੈਵਿਕ ਵੰਨ ਸੁਵੰਨਤਾ ਬਰਬਾਦ ਹੋ ਜਾਏਗੀ। ਭਵਿੱਖ ਵਿੱਚ ਵੱਡੇ ਸੱਭਿਆਚਾਰਕ ਤੇ ਵਾਤਾਵਰਣਕ ਸੰਕਟ ਪੈਦਾ ਹੋ ਜਾਣਗੇ। ਚਰਵਾਹਿਆਂ ਦੀ ਸਦੀਆਂ ਦੀ ਪਛਾਣ ਨੂੰ ਖੋਰਾ ਲੱਗੇਗਾ। ਇਹ ਖਦਸ਼ੇ ਹਨ ਜਿਨ੍ਹਾਂ ਚੋਂ Sonam Wangchuk ਦਾ ਇਹ ਅੰਦੋਲਨ ਜੰਮਿਆ ਤੇ ਪ੍ਰਵਾਨ ਚੜ੍ਹਿਆ। ਕਦੇ ਲਦਾਖ ਨੂੰ ਇਹ ਇਤਰਾਜ਼ ਹੁੰਦਾ ਸੀ ਕਿ ਜੰਮੂ ਕਸ਼ਮੀਰ ਵਿੱਚ ਰਹਿਣ ਕਰਕੇ ਉਹਨਾਂ ਦੇ ਖਿੱਤੇ ਦਾ ਵਿਕਾਸ ਨਹੀਂ ਹੋ ਸਕਿਆ। ਜਦ ਲਦਾਖ ਨੂੰ ਵੱਖਰਾ ਕੀਤਾ ਗਿਆ ਤਾਂ ਇੱਕ ਵਾਰ ਤਾਂ ਉਹਨਾਂ ਨੂੰ ਲੱਗਿਆ ਕਿ ਹੁਣ ਕੁਝ ਚੰਗਾ ਵਾਪਰ ਜਾਏਗਾ ਅਤੇ ਇਸ ਖਿੱਤੇ ਦਾ ਵਿਕਾਸ ਹੋਏਗਾ। ਹੋਣਾ ਤਾਂ ਇਹੋ ਹੀ ਚਾਹੀਦਾ ਸੀ ਕਿ ਇਸ ਧਰਤੀ ਦੀ ਖਸਲਤ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੋਂ ਦਾ ਵਿਕਾਸ ਹੁੰਦਾ, ਵਿੱਦਿਅਕ ਸੰਸਥਾਵਾਂ ਖੁੱਲ੍ਹਦੀਆਂ ਅਤੇ ਲੋਕਾਂ ਦੀ ਆਰਥਿਕਤਾ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਹੁਲਾਰਾ ਮਿਲਦਾ। ਪਰ ਹੋਇਆ ਸਭ ਕੁਝ ਇਸ ਦੇ ਉਲਟ। ਸਰਕਾਰ ਨੇ ਕੁਦਰਤੀ ਦੌਲਤ ਨਾਲ ਮਾਲਾਮਾਲ ਇਹ ਇਲਾਕਾ ਕਾਰਪੋਰੇਟੀ ਜਮਦੂਤਾਂ ਨੂੰ ਪਲੇਟ ਵਿੱਚ ਰੱਖ ਕੇ ਦੇਣ ਦੇ ਮਨਸੂਬੇ ਘੜ ਲਏ।
Sonam Wangchuk, ਜਿਸ ਨੇ ਕਦੇ ਭਾਰਤੀ ਫੌਜ ਲਈ ਵਿਸ਼ੇਸ਼ ਤੰਬੂ ਤਿਆਰ ਕਰਕੇ ਦਿੱਤੇ, ਆਪਣੇ ਲੋਕਾਂ ਦੀ ਪਿਆਸ ਦਾ ਹੱਲ ਕਰਨ ਲਈ ਬਰਫ਼ ਦੇ ਸਤੂਪ ਟਿੱਲੇ ਉਸਾਰੇ, ਵਿੱਦਿਅਕ ਸੰਸਥਾਵਾਂ ਰਾਹੀਂ ਆਪਣੇ ਲੋਕਾਂ ਨੂੰ ਇਲਮ ਦੇ ਕੇ ਰਾਹ ਤੋਰਨ ਦਾ ਯਤਨ ਕੀਤਾ, 5G ਵਰਗੇ ਜਿਹੜਾ ਟੈਕਨੀਕਲ ਫਾਈਬਰ ਤੋਂ ਬਗੈਰ ਉਹਨਾਂ ਨੇ ਸਾਰੀ ਵਾਦੀ ਵਿੱਚ ਇੰਟਰਨੈਟ ਚਾਲੂ ਕਰਵਾਇਆ ਆਪਣੇ ਯਤਨਾਂ ਨਾਲ ਤੇ ਆਪਣੀਆਂ ਵਿਗਿਆਨਕ ਕਾਢਾਂ ਨਾਲ। ਅਤੇ ਜਦ ਉਹਨੂੰ ਆਪਣੀ ਧਰਤੀ ਤੇ ਡਾਕੇ ਮਾਰਨ ਦੀਆਂ ਕਨਸੋਆਂ ਆਈਆਂ ਤਾਂ ਉਹ ਸੰਘਰਸ਼ ਦੇ ਮੈਦਾਨ 'ਚ ਕੁੱਦ ਪਿਆ। ਕੱਲ੍ਹ ਤੱਕ ਸੱਤਾ ਜਿਹੜੀਆਂ ਉਸ ਨਾਲ ਫੋਟੋਆਂ ਖਿਚਾਉਂਦੀ ਫਿਰਦੀ ਸੀ, ਉਸ ਨੂੰ ਅਵਾਰਡ ਦਿੰਦੀ ਹੁੰਦੀ ਸੀ, ਉਹਦੇ ਨਾਂ ਤੇ ਟਵੀਟ ਕਰਦੀ ਸੀ, ਰਾਤੋਂ ਰਾਤ ਉਸ ਦੀ ਦੁਸ਼ਮਣ ਬਣ ਗਈ ਤੇ ਉਸ ਉੱਪਰ ਦੇਸ਼ ਧਰੋਹ ਦਾ ਪਰਚਾ ਦਰਜ ਕਰਕੇ ਜੋਧਪੁਰ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਹੈ। ਇਹੀ ਭਗਵਾਂ ਫਾਸ਼ੀਵਾਦ ਹੈ। ਜਿਹੜਾ ਵੀ ਸੱਤਾ ਤੋਂ ਆਪਣਾ ਹੱਕ ਮੰਗਦਾ ਹੈ, ਉਸ ਉੱਪਰ ਦੇਸ਼ ਧਰੋਹ ਦਾ ਪਰਚਾ ਦਰਜ ਕਰੋ, ਜੇਲ੍ਹ ਵਿੱਚ ਸੁੱਟੋ ਤੇ ਆਵਾਜ਼ ਬੰਦ ਕਰ ਦਿਓ। ਉੱਥੋਂ ਦੇ ਸਥਾਨਕ ਗਾਇਕ ਚੁੰਨੀ ਦੌਰਜੀ ਨੇ ਆਪਣੇ ਯਾਕ ਪਸ਼ਮੀਨਾ ਬੱਕਰੀ ਨੂੰ ਪ੍ਰਤੀਕ ਬਣਾ ਕੇ ਆਪਣੇ ਲੋਕਾਂ ਦੀ ਬੇਬਸੀ ਤੇ ਦਮਨ ਦਾ ਇੱਕ ਗੀਤ ਵੀ ਗਾਇਆ ਹੈ। ਪਹਾੜਾਂ ਦੀ ਘਾਹ ਚਰਦਾ ਸੀ, ਪੀ ਝੀਲਾਂ ਦਾ ਪਾਣੀ ਮੈਂ ਢਿੱਡ ਭਰਦਾ ਸੀ, ਚਰਾਂਦਾਂ ਦੇ ਵਿੱਚ ਨੱਚਦਾ ਸੀ, ਪਸ਼ਮੀਨੇ ਦੇ ਨਾਲ ਜੱਚਦਾ ਸੀ। ਇੱਕ ਇੱਕ ਕਰਕੇ ਸਾਰੇ ਝੁੰਡ ਨੂੰ ਹੀ ਮਾਰ ਦਿੱਤਾ, ਆਪਣੇ ਲਾਲਚ ਮੈਨੂੰ ਫਾਹੇ ਚਾੜ੍ਹ ਦਿੱਤਾ, ਚਰਾਂਦਾਂ ਨੂੰ ਹੀ ਕਤਲਗਾਹ ਵਿੱਚ ਬਦਲ ਦਿੱਤਾ, ਚੁੱਕ ਤਲਵਾਰਾਂ ਆ ਕੇ ਮੈਨੂੰ ਕਤਲ ਕੀਤਾ। ਇਸ ਸਾਰੇ ਪ੍ਰਸੰਗ ਵਿੱਚੋਂ ਲਦਾਖੀ ਲੋਕ ਸੜਕਾਂ ਤੇ ਆਏ ਤੇ ਮੰਗ ਕੀਤੀ, ਸਾਨੂੰ ਲੰਗੜੀ ਸੱਤਾ ਮਨਜ਼ੂਰ ਨਹੀਂ, ਸਾਨੂੰ ਯੂਟੀ ਤੋਂ ਮੁਕੰਮਲ ਰਾਜ ਦਾ ਦਰਜਾ ਦਿਓ, ਸਾਡੀ ਧਰਤੀ ਨੂੰ ਅਸਾਮ, ਮੇਘਾਲਿਆ, ਤ੍ਰਿਪੁਰਾ ਤੇ ਮਿਜ਼ੋਰਮ ਵਰਗੇ ਰਾਜਾਂ ਦੀ ਤਰ੍ਹਾਂ ਸੰਵਿਧਾਨ ਦੀ ਛੇਵੀਂ ਸੂਚੀ ਵਿੱਚ ਸ਼ਾਮਲ ਕਰੋ, ਤਾਂ ਜੋ ਅਸੀਂ ਵਿਸ਼ੇਸ਼ ਅਧਿਕਾਰਾਂ ਨਾਲ ਆਪਣੀ ਪਛਾਣ ਨੂੰ ਵੀ ਕਾਇਮ ਰੱਖ ਸਕੀਏ ਤੇ ਅਸਤਿਤਵ ਨੂੰ ਵੀ ਬਣਾ ਸਕੀਏ। ਉਸ ਦੀ ਲੜਾਈ ਸਿਰਫ ਲਦਾਖ ਤੱਕ ਸੀਮਿਤ ਨਹੀਂ ਹੈ, ਸਗੋਂ ਪੂਰੇ ਹਿਮਾਲਿਆਈ ਖੇਤਰ ਦੇ ਵਾਤਾਵਰਨ, ਸੱਭਿਆਚਾਰ ਅਤੇ ਲੋਕਾਂ ਦੇ ਹੱਕਾਂ ਲਈ ਹੈ। ਪਰ ਸੱਤਾ ਨੂੰ ਇਹ ਮਨਜ਼ੂਰ ਨਹੀਂ। ਰਵਿੰਦਰ ਮਸਰੂਰ ਦਾ ਸ਼ੇਰ ਚੇਤੇ ਆ ਰਿਹਾ ਹੈ, ਕਦੀ ਹੱਕ ਦਾ ਪੰਛੀ ਜੇ ਪਰ ਤੋਲਦਾ ਹੈ ਤਾਂ ਗਿਰਝਾਂ ਦਾ ਅਸਮਾਨ ਕਿਉਂ ਡੋਲਦਾ ਹੈ। ਆਓ ਗਿਰਝਾਂ ਦਾ ਵਿਰੋਧ ਕਰੀਏ, ਕਿਉਂਕਿ Sonam Wangchuk ਸਾਡੀ ਉਸੇ ਲੜਾਈ ਦਾ ਹਿੱਸਾ ਹੈ ਜੋ ਅਸਾਂ ਪੂਰਾ ਇੱਕ ਸਾਲ ਕਿਸਾਨੀ ਨੂੰ ਦਿੱਲੀ ਵਿੱਚ ਜਾ ਕੇ ਬਚਾਉਣ ਲਈ ਬਾਰਡਰਾਂ ਤੇ ਲੜੀ ਸੀ। ਉਸ ਵਕਤ ਪੂਰਾ ਮੁਲਕ ਸਾਡੇ ਨਾਲ ਆ ਗਿਆ ਸੀ। ਆਓ ਆਪਾਂ ਵੀ Sonam Wangchuk ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰੀਏ। ਲਦਾਖ ਦੇ ਲੋਕ ਉਸ ਦੇ ਸੰਘਰਸ਼ ਨੂੰ ਅੱਗੇ ਤੋਰ ਰਹੇ ਹਨ।
ਉਹਦੀ ਪਤਨੀ ਗੀਤਾਂਜਲੀ ਸ਼ੇਰਨੀ ਵਾਂਗ ਬੇਖੌਫ ਹੋ ਕੇ ਮੈਦਾਨ ਵਿੱਚ ਡਟੀ ਹੈ। ਆਓ ਉਹਨਾਂ ਦੇ ਸੰਘਰਸ਼ ਦਾ ਸਾਥ ਦਈਏ। ਇਹ ਸੀ ਜੀ ਕੁਲਦੀਪ ਸਿੰਘ ਦੀਪ ਹੋਰਾਂ ਦਾ ਲਿਖਿਆ ਹੋਇਆ ਮਿਡਲ, ਜਿਹੜਾ ਅਸੀਂ ਤੁਹਾਡੀ ਸੇਵਾ ਵਿੱਚ ਪੇਸ਼ ਕੀਤਾ। ਵੈਸੇ ਕਾਫੀ ਦਿਨ ਹੋ ਗਏ ਨੇ ਵਾਂਗਚੁਕ ਨੂੰ ਜੇਲ੍ਹ ਵਿੱਚ ਸੁੱਟਿਆ ਹੋਇਆ, ਪਰ ਅਜੇ ਤੱਕ ਉਹਦੀ ਜਿਹੜੀ ਜੇਲ੍ਹ ਦੀ ਲਿਖਤੀ ਰਿਪੋਰਟ ਹੁੰਦੀ ਆ, ਉਹਦੇ ਪਰਿਵਾਰ ਨੂੰ ਨਹੀਂ ਦਿੱਤੀ ਗਈ ਤੇ ਆਖਰ ਥੱਕ ਹਾਰ ਕੇ ਉਹਦੀ ਪਤਨੀ ਗੀਤਾਂਜਲੀ ਦਿੱਲੀ ਹਾਕਮਾਂ ਦੇ ਕੰਨਾਂ 'ਚ ਆਵਾਜ਼ ਪਾਉਣ ਲਈ ਜਾ ਪਹੁੰਚੀ ਹੈ, ਉੱਥੇ ਬੈਠੀ ਹੋਈ ਹੈ। ਇਹੋ ਜਿਹੇ ਵਿਅਕਤੀ ਦਾ ਜੇ ਭਾਰਤ ਦੇ ਲੋਕ ਸਾਥ ਨਹੀਂ ਦੇਣਗੇ ਤੇ ਫਿਰ ਸਾਡਾ ਕੋਈ ਭਵਿੱਖ ਨਹੀਂ। ਸਾਨੂੰ ਸਾਰਿਆਂ ਨੂੰ, ਜਿਸ ਤਰ੍ਹਾਂ ਕਿਸਾਨੀ ਵੇਲੇ ਹੋਇਆ ਸੀਗਾ, ਸਾਰੇ ਦੇਸ਼ ਦੀ ਆਵਾਜ਼ ਬਣ ਗਈ ਸੀ, ਉਸੇ ਤਰ੍ਹਾਂ Sonam Wangchuk ਦੀ ਆਵਾਜ਼ ਵਿੱਚ ਆਵਾਜ਼ ਮਿਲਾ ਕੇ ਉਹਨੂੰ ਪੂਰੇ ਦੇਸ਼ ਦੀ ਆਵਾਜ਼ ਬਣਾਉਣਾ ਚਾਹੀਦਾ ਹੈ। ਲਦਾਖ ਪੂਰੇ ਹਿੰਦੁਸਤਾਨ ਦਾ ਇੱਕ ਹਿੱਸਾ ਹੈ ਤੇ ਇੱਕ ਬੜਾ ਸੈਂਸਿਟਿਵ ਜਿਹੜਾ ਪ੍ਰਾਂਤ ਹੈ। ਚੀਨ ਤੇ ਪਾਕਿਸਤਾਨ ਦੋ ਬਾਰਡਰ ਉਹਨੂੰ ਲੱਗਦੇ ਨੇ। ਕਾਰਗਿਲ ਦਾ ਆਪਾਂ ਯੁੱਧ ਵੇਖਿਆ ਹੋਇਆ ਤੇ ਇਹ ਉਹੀ ਲੋਕ ਨੇ, ਕਾਰਗਿਲ ਦੇ ਯੁੱਧ ਵੇਲੇ ਇਹਨਾਂ ਹੀ ਚਰਵਾਹਿਆਂ ਨੇ ਜਾ ਕੇ ਭਾਰਤੀ ਫੌਜ ਨੂੰ ਦੱਸਿਆ ਸੀ ਕਿ ਉੱਥੇ ਕੁਝ ਵਾਪਰ ਰਿਹਾ ਹੈ, ਜਿਹੜਾ ਸਾਡੇ ਸ਼ਾਸਕ, ਸਾਡੇ ਹਾਕਮ ਵੀ ਸੁੱਤੇ ਪਏ ਸਨ ਤੇ ਸਾਡੀ ਫੌਜ ਨੂੰ ਵੀ ਉਹਦਾ ਅਤਾ ਪਤਾ ਨਹੀਂ ਸੀ, ਕਿਉਂਕਿ ਬਰਫ਼ ਦੇ ਦਿਨਾਂ 'ਚ ਪਹਾੜਾਂ ਤੋਂ ਥੱਲੇ ਉਤਰ ਕੇ ਉਹ ਵੀ ਆਰਾਮ ਫਰਮਾ ਰਹੇ ਸਨ। ਤੇ ਇਹਨਾਂ ਲੋਕਾਂ ਦੇ ਉੱਤੇ ਸ਼ੱਕ ਕਰਨਾ, ਇਹਨਾਂ ਦੀ ਦੇਸ਼ ਪ੍ਰਤੀ ਵਫਾਦਾਰੀ ਨੂੰ ਦੇਸ਼ ਧਰੋਹ ਦੱਸਣਾ, ਇਹ ਸਾਡੇ ਸਾਰਿਆਂ ਵਾਸਤੇ ਕਾਲਖ ਦਾ ਟਿੱਕਾ ਹੋ ਨਿਬੜੇਗਾ। ਸਾਨੂੰ ਸਾਰਿਆਂ ਨੂੰ ਉਹਦੀ ਆਵਾਜ਼ 'ਚ ਆਵਾਜ਼ ਰਲਾ ਕੇ ਉਹਦੇ ਨਾਲ ਖੜ੍ਹੇ ਹੋਣ ਦਾ ਸਮਾਂ ਹੈ, ਖਾਸ ਕਰਕੇ ਪੰਜਾਬੀਆਂ ਨੂੰ ਤੇ ਉਹ ਤੋਂ ਵੀ ਅੱਗੇ ਸਿੱਖਾਂ ਨੂੰ, ਜਿਹੜੇ ਹਮੇਸ਼ਾ ਮਾੜੇ ਨਿਤਾਣੇ ਦਾ ਸਾਥ ਦਿੰਦੇ ਆਏ ਨੇ। ਉਹਨਾਂ ਨੂੰ, ਸਾਰੇ ਨਾਨਕ ਨਾਮ ਲੇਵਾ ਨੂੰ ਇਸ ਵੇਲੇ ਕੇਂਦਰ ਦੀ ਇਸ ਜਿਹੜੀ ਸੱਤਾ ਹੈ, ਜਿਹੜੀ ਫਾਸ਼ੀਵਾਦੀ ਸੱਤਾ ਹੈ, ਉਹਦੇ ਵਿਰੁੱਧ ਡਟਣ ਦੀ ਲੋੜ ਹੈ ਤੇ Sonam Wangchuk ਦੇ ਹੱਕ ਵਿੱਚ ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।